ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1978 ਦਾ ਜਿਹੜਾ ਨਿਰੰਕਾਰੀ ਕਾਂਡ ਹੈ, ਉਹਦੇ ਵਿੱਚੋਂ ਇੱਕ ਚਸ਼ਮਦੀਦ ਗਵਾਹ ਦੇ ਨਾਲ ਜਿਹੜੀ ਹੱਡਬੀਤੀ ਹੈ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ। ਇਹ ਪਰਿਵਾਰ ਹੈਗਾ ਦੁਆਬੇ ਦੇ ਵਿੱਚ ਮੰਢਾਲੀ ਪਿੰਡ ਤੋਂ, ਤੇ ਜਿਹੜੇ ਘਟਨਾ ਦੇ ਵਿੱਚ ਸੀ 1978 ਜਿਹੜਾ ਨਿਰੰਕਾਰੀ ਕਾਂਡ ਹੋਇਆ, ਉਹਨਾਂ ਦਾ ਨਾਮ ਹੈਗਾ ਰਾਮ ਲੁਭਾਇਆ। ਇਹਨਾਂ ਦੇ ਪਿਤਾ ਜੀ ਸਨ ਹਰੀ ਰਾਮ, ਮਾਤਾ ਕਰਤਾਰੀ। ਇਹ ਨਿਰੰਕਾਰੀਆਂ ਦੇ ਪ੍ਰੇਮੀ ਨੇ। ਜਿਹੜੀ ਮੈਨੂੰ ਕਹਾਣੀ ਇਹ ਹੱਡਬੀਤੀ ਸੁਣਾਈ ਹੈ, ਇਹਨਾਂ ਦੇ ਬੇਟੇ ਸੁਰੇਸ਼ ਪੌਲ ਨੇ ਸੁਣਾਈ ਹੈ, ਜੋ ਕੈਨੇਡਾ ਦੇ ਵਿੱਚ ਰਹਿੰਦੇ ਆ। ਵਾਪਰਿਆ ਕੀ ਹੈ, ਜਿਹੜਾ ਰਾਮ ਲੁਭਾਇਆ, ਜਦੋਂ ਅਖੰਡ ਕੀਰਤਨੀ ਜਥੇ ਦੇ ਜਿਹੜੇ ਸਿੰਘ ਕਹਿੰਦੇ 13 ਸ਼ਹੀਦ ਹੋਏ ਨੇ, ਉਹ ਗਏ ਨੇ ਨਿਰੰਕਾਰੀਆਂ ਦਾ ਪ੍ਰੋਗਰਾਮ ਰੋਕਣ ਵਾਸਤੇ। ਤੇ ਉਹ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਤੌਰ ਤੇ ਇਹ ਸੁਣਾਇਆ ਜਾਂਦਾ ਹੈ ਕਿ ਸ਼ਾਂਤਮਈ ਢੰਗ ਦੇ ਨਾਲ ਗਏ ਸੀ, ਪਰ ਇਹਨਾਂ ਹਰਾਮਖੋਰਾਂ ਦੇ ਕੋਲ ਅਸਲਾ ਸੀ। ਇਹ 13 ਨਹੀਂ, ਇਹ 30 ਤੋਂ 35 ਜਣੇ। ਹੁਣ ਜਿਹੜਾ ਇਹ ਰਾਮ ਲੁਭਾਇਆ, ਇਹਦੇ ਗੋਡੇ ਵਿੱਚ ਗੋਲੀ ਮਾਰੀ ਹੈ ਤੇ ਅੱਜ ਵੀ ਇਹ ਬੰਦਾ ਲੰਗੜਾ ਕੇ, ਯਾਨੀ ਕਿ ਲੰਗ ਮਾਰ ਕੇ ਤੁਰਦਾ ਹੈ। ਇਹਦੇ ਪਰਿਵਾਰ ਨੇ ਗੋਡੇ ਪਵਾਏ ਨੇ ਇਹਦੇ। ਸਭ ਤੋਂ ਪਹਿਲਾਂ ਤਾਂ ਭਾਵੇਂ ਅਖਬਾਰਾਂ ਦੇ ਵਿੱਚ ਰੌਲਾ ਪਾਇਆ ਗਿਆ, ਭਾਵੇਂ ਮੀਡੀਆ ਰਾਹੀਂ ਰੌਲਾ ਪਾਇਆ ਗਿਆ ਕਿ ਸ਼ਾਂਤਮਈ ਢੰਗ ਦੇ ਨਾਲ ਗਏ ਸੀ, ਬਿਲਕੁਲ ਗਲਤ। ਵਾਪਰਿਆ ਕੁਝ ਹੋਰ, ਦਿਖਾਇਆ ਕੁਝ ਹੋਰ ਗਿਆ। ਇਹ 30 ਤੋਂ 35 ਜਾਣੇ ਸੀ, ਇਹਨਾਂ ਦੇ ਕੋਲ ਅਸਲਾ ਸੀ। ਜਿਹੜਾ ਰਾਮ ਲੁਭਾਇਆ, ਇਹਦੇ ਲੁਕੇ ਹੋਏ ਦੇ ਗੋਲੀ ਮਾਰੀ ਹੈ ਗੋਡੇ ਦੇ ਵਿੱਚ। ਹੋਰ ਵੀ ਬੰਦਿਆਂ ਦੇ ਗੋਲੀਆਂ ਮਾਰੀਆਂ ਨੇ। ਇਹ ਆਪਣੇ ਤਾਂ ਕਹਿ ਦਿੰਦੇ ਨੇ ਕਿ ਸਾਡੇ 13 ਸਿੰਘ ਸ਼ਹੀਦ ਹੋ ਗਏ, ਉਹ 13 ਸਿਕਿਉਰਿਟੀ ਨੇ ਮਾਰੇ ਆ। ਪਰ ਇਹਨਾਂ ਹਰਾਮਖੋਰਾਂ ਜਿਹੜੇ ਉੱਥੇ ਬੰਦੇ ਮਾਰੇ ਨੇ, ਉਹ ਦੱਸ ਨਹੀਂ ਰਹੇ। ਹੁਣ ਜਿਹੜਾ ਇਹ ਰਾਮ ਲੁਭਾਇਆ, ਜਿਹਦੇ ਗੋਡੇ ਵਿੱਚ ਗੋਲੀ ਮਾਰੀ ਹੈ, ਇਹ ਚਸ਼ਮਦੀਦ ਗਵਾਹ ਹੈ ਤੇ ਇਹਨੂੰ PGI ਦਾਖਲ ਕਰਵਾਇਆ ਜਾਂਦਾ ਹੈ। ਅੱਛਾ, ਜਿਹੜੀ ਉੱਥੇ ਕਰਤੂਤ ਇਹਨਾਂ ਭਿੰਡਰਾਂ ਵਾਲਿਆਂ ਦੇ ਗੁੰਡਿਆਂ ਦੀ ਹੈ, ਉਹ ਨਿੰਦਣਯੋਗ ਹੈ। PGI ਦੇ ਵਿੱਚ ਜਦੋਂ ਜਿਹੜੇ ਮਰੀਜ਼ ਸੀ ਦਾਖਲ ਕਰਵਾਏ ਜਾਂਦੇ ਨੇ ਚੰਡੀਗੜ੍ਹ, ਕਾਫੀ ਮਰੀਜ਼ ਨੇ, ਕਈਆਂ ਦੀ ਮੌਕੇ ਤੇ ਮੌਤ ਹੋਈ ਹੈ, ਛੁਪਾਇਆ ਜਾਂਦਾ ਹੈ। ਉਸ ਵਕਤ ਅਕਾਲੀ ਦਲ ਦੀ ਸਰਕਾਰ ਸੀ, ਇਹਨਾਂ ਗੁੰਡਿਆਂ ਦਾ, ਭਿੰਡਰਾਂ ਵਾਲਿਆਂ ਦਾ ਰਾਜ ਸੀ। ਜਿਹੜੇ ਮਰੀਜ਼ ਇਹਨਾਂ ਨੇ ਚੰਡੀਗੜ੍ਹ PGI 'ਚ ਦਾਖਲ ਕਰਵਾਏ ਸੀ, ਜਿਹੜੇ ਨਿਰੰਕਾਰੀ ਕਾਂਡ ਦੇ ਵਿੱਚ ਜ਼ਖਮੀ ਹੋਏ ਸੀ। ਤੇ ਭਿੰਡਰਾਂਵਾਲੇ ਦੇ ਗੁੰਡੇ ਉੱਥੇ ਜਾ ਕੇ ਕਹਿੰਦੇ ਕਿ ਜਿਹੜੇ ਵੀ ਨਿਰੰਕਾਰੀ ਇੱਥੇ ਦਾਖਲ ਹੋਏ ਨੇ, ਇਹਨਾਂ ਨੂੰ ਜ਼ਹਿਰ ਦਾ ਟੀਕਾ ਲਾ ਕੇ ਮਾਰ ਦਿਓ। ਦੇਖੋ ਦਰਿੰਦਗੀ ਇਹਨਾਂ ਲੋਕਾਂ ਦੀ। ਡਾਕਟਰ ਨੂੰ ਅਸੀਂ ਰੱਬ ਦੀ ਤਰ੍ਹਾਂ ਮੰਨਦੇ ਹਾਂ ਔਰ ਇਹ ਬੰਦੇ ਡਾਕਟਰ ਨੂੰ ਧਮਕੀਆਂ ਦੇ ਰਹੇ ਨੇ ਡਾਕਟਰਾਂ ਨੂੰ ਉੱਥੇ ਕਿ ਤੁਸੀਂ ਜਿਹੜੇ ਨਿਰੰਕਾਰੀ ਆਏ ਨੇ ਇਲਾਜ ਕਰਾਉਣ ਵਾਸਤੇ, ਉਹਨਾਂ ਦੇ ਜ਼ਹਿਰ ਦਾ ਟੀਕਾ ਲਾ ਕੇ ਮਾਰ ਦਿਓ। ਇਹ ਡਾਕਟਰਾਂ ਨੂੰ ਧਮਕੀਆਂ ਦਿੱਤੀਆਂ ਕਿਹਨੇ? ਭਿੰਡਰਾਂ ਵਾਲਿਆਂ ਦੇ ਗੁੰਡਿਆਂ। ਇਹ ਸੱਚਾਈ ਹੈ ਉਸ ਵਕਤ ਦੀ। ਹੁਣ ਇੱਥੇ ਮੈਂ ਤੁਹਾਡੇ ਨਾਲ ਇੱਕ ਘਟਨਾ ਹੋਰ ਸਾਂਝੀ ਕਰਨੀ ਹੈ। ਇਹ ਕੀ ਹੈ? ਜਿਹੜਾ ਰਾਮ ਲੁਭਾਇਆ, ਜਦੋਂ ਇਹਦਾ ਵਿਆਹ ਹੋਇਆ ਨਾ, ਇਹਦੇ ਆਨੰਦ ਕਾਰਜ ਇਹਦੇ ਸਹੁਰੇ ਘਰ ਜਾਣੀ ਕਿ ਪਿੰਡ ਜਾਡਲਾ ਵਿਖੇ ਹੋਏ। ਤੇ ਇਹਦਾ ਸਾਲਾ ਸੀ ਜਾਣੀ ਕਿ ਸੁਰੇਸ਼ ਪੌਲ ਦਾ ਮਾਮਾ, ਉਹ ਆਰਮੀ ਦੇ ਵਿੱਚ ਭਰਤੀ ਸੀ ਉਸ ਵਕਤ। ਤੇ ਆਰਮੀ ਦੇ ਕੋਲੋਂ ਅਪਰੂਵਲ ਲਈ ਗਈ, ਜਾਣੀ ਕਿ AK-47 ਦਾ ਪਹਿਰਾ ਦਿੱਤਾ ਇਹਦੇ ਮਾਮੇ ਨੇ, ਤੀਰਥ ਰਾਮ ਭਾਟੀਆ ਨੇ, ਜਿਹੜਾ ਕਿ ਰਾਮ ਲੁਭਾਏ ਦਾ ਸਾਲਾ ਹੈ, ਅੱਜ ਵੀ ਉਹ ਹੈਗਾ, ਰਿਟਾਇਰ ਹੈ। ਤੇ ਉਹਨੇ ਅਪਰੂਵਲ ਲਈ ਆਰਮੀ ਦੇ ਕੋਲੋਂ ਕਿ ਗੁੰਡੇ ਅੱਤਵਾਦੀ ਮੇਰੀ ਭੈਣ ਦਾ ਵਿਆਹ ਨਹੀਂ ਹੋਣ ਦਿੰਦੇ, ਤੇ ਆਨੰਦ ਕਾਰਜ AK-47 ਦਾ ਪਹਿਰਾ ਦੇ ਕੇ ਰਾਮ ਲੁਭਾਏ ਦੇ ਕਰਵਾਏ, ਤੇ ਕਰਵਾਏ ਵੀ ਸਹੁਰੇ ਪਿੰਡ, ਜਾਡਲਾ ਪਿੰਡ ਹੈ, ਉੱਥੇ ਕਰਵਾਏ। ਤੇ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਲੋਕਾਂ ਦੀ ਗੁੰਡਾਗਰਦੀ ਕਿੰਨੀ ਸੀ। ਇਹ ਜਿਹੜਾ ਪਰਿਵਾਰ ਜਿਹਦੀ ਮੈਂ ਤੁਹਾਨੂੰ ਘਟਨਾ ਸੁਣਾਈ ਹੈ 1978 ਦੀ ਨਿਰੰਕਾਰੀ ਕਾਂਡ ਦੀ ਜਿਹੜੀ ਘਟਨਾ, ਚਸ਼ਮਦੀਦ ਗਵਾਹ ਹੈ ਇਹ ਰਾਮ ਲੁਭਾਇਆ, ਜਿਹੜਾ ਕਹਿੰਦਾ ਮੇਰੇ ਗੋਡੇ ਵਿੱਚ ਗੋਲੀ ਮਾਰੀ ਤੇ ਪਰਿਵਾਰ ਨੇ ਗੋਡੇ ਦੁਬਾਰਾ ਪਾਏ ਨੇ, ਅੱਜ ਵੀ ਲੰਗੜਾ ਕੇ ਲੰਗ ਮਾਰ ਕੇ ਉਹ ਬੰਦਾ ਤੁਰਦਾ ਹੈ। ਤੁਸੀਂ ਸਭ ਤੋਂ ਵੱਡਾ ਝੂਠ ਦੇਖੋ ਇਹਨਾਂ ਫਰੇਬੀਆਂ ਦਾ, ਇਹਨਾਂ ਗੁੰਡਿਆਂ ਦਾ। ਇਹਨਾਂ ਨੇ ਇਹੀ ਕਿਹਾ ਅੱਜ ਤੱਕ ਕਿ ਅਸੀਂ ਨਿਰੰਕਾਰੀਆਂ ਦਾ ਪ੍ਰੋਗਰਾਮ ਰੋਕਣ ਵਾਸਤੇ ਗਏ ਸੀ ਕਿ ਇੱਥੇ ਤੁਸੀਂ ਸਮਾਗਮ ਨਾ ਕਰੋ, ਇੱਥੇ ਪ੍ਰੋਗਰਾਮ ਨਾ ਕਰੋ। ਪਰ ਇਹ 13 ਬੰਦੇ ਕਹਿੰਦੇ ਆ ਕਿ ਸ਼ਹੀਦ ਹੋਏ ਉੱਥੇ, ਪਰ ਜਿਹੜੇ ਨਿਰੰਕਾਰੀ ਕਾਂਡ ਦੇ ਵਿੱਚ ਉਹ ਸਤਸੰਗ ਕਰਦੇ ਸੀ। ਮੈਂ ਇੱਕ ਬੇਨਤੀ ਕਰਨੀ ਹੈ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਸੰਸਥਾ ਨੂੰ, ਕਿਸੇ ਜਥੇਬੰਦੀ ਨੂੰ, ਕਿਸੇ ਮਜ਼ਹਬ ਨੂੰ ਨਹੀਂ ਮੰਨਦਾ। ਇਹ ਮੇਰੀ ਕੱਟੜਤਾ ਸਮਝ ਲਓ ਜਾਂ ਮੇਰੀ ਸਮਝ ਲਾ ਲਓ ਜਾਂ ਮੇਰਾ ਵਿਸ਼ਵਾਸ ਲਾ ਲਓ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਪਰ ਤੁਹਾਡੇ ਕੋਲੇ ਕੀ ਪਾਵਰ ਹੈ?
ਤੁਸੀਂ ਕਿਸੇ ਨੂੰ ਰੋਕੋ। ਚਲੋ ਇੱਕ ਸਵਾਲ ਹੁਣ ਕਰ ਦਿੰਦਾ, ਜੇ ਤੁਸੀਂ ਉਦੋਂ ਨਿਰੰਕਾਰੀ ਜਿਹੜੇ ਪ੍ਰੋਗਰਾਮ ਸੀ ਰੱਦ ਕਰਵਾਏ, ਰੋਕਣ ਵਾਸਤੇ ਗਏ, ਕਤਲੇਆਮ ਹੋਇਆ ਉੱਥੇ, ਬੰਦੇ ਮਾਰੇ ਗਏ, ਕੀ ਅੱਜ ਤੁਸੀਂ ਉਹ ਪ੍ਰੋਗਰਾਮ ਰੋਕ ਸਕਦੇ ਹੋ? ਭਿੰਡਰਾਂ ਵਾਲੇ ਦੇ ਪਰਿਵਾਰ ਨੇ ਜਾਂ ਟਕਸਾਲੀ ਲਾਣੇ ਨੇ ਜਾਂ ਇਹਨਾਂ ਗੁੰਡਾਗਰਦੀ ਕਰਨ ਵਾਲੇ ਨੇ ਅੱਜ ਪ੍ਰੋਗਰਾਮ ਰੋਕਤੇ? 2-2 ਕਰੋੜ ਦਾ ਕਿੱਲਾ ਲੈ ਕੇ ਉਹ ਵੱਡੇ ਹਾਈਵੇ ਰੋਡਾਂ ਤੇ ਆਪਣੇ ਸਤਸੰਗ ਭਵਨ ਬਣਾਈ ਬੈਠੇ ਆ, ਅੱਜ ਰੋਕ ਸਕਦੇ ਹੋ? ਇਹ ਗੁੰਡਾਗਰਦੀ ਉਦੋਂ ਵੀ ਕੀਤੀ ਗਈ ਤੇ ਅੱਜ ਵੀ ਅਸੀਂ ਕਰ ਰਹੇ ਹਾਂ। ਹੁਣ ਜਿਹੜੀ ਇਹ ਪਰਿਵਾਰ ਦੀ ਮੈਂ ਤੁਹਾਨੂੰ ਘਟਨਾ ਸੁਣਾਈ ਹੈ, ਜਿਹੜਾ ਇਹ ਸੁਰੇਸ਼ ਪੌਲ ਹੈ, ਇਹ ਕੈਨੇਡਾ ਦੇ ਵਿੱਚ ਰਹਿੰਦਾ ਤੇ ਇਹਦੇ ਫਾਦਰ ਸਾਹਿਬ ਆਪਣੇ ਪਿੰਡ ਰਹਿ ਰਹੇ ਨੇ, ਰਾਮ ਲੁਭਾਇਆ। ਤੁਸੀਂ ਜਾ ਕੇ ਪਤਾ ਕਰ ਸਕਦੇ ਹੋ ਕਿਹੋ ਜਿਹਾ ਪਰਿਵਾਰ ਸੀ। ਗੱਲ ਇੱਥੇ ਇਹ ਨਹੀਂ ਹੈਗੀ ਵੀ ਕਿ ਕੋਈ ਬੰਦਾ ਕਿਹੜੇ ਮਜ਼ਹਬ ਨੂੰ, ਕਿਹੜੇ ਧਰਮ ਨੂੰ ਮੰਨਦਾ, ਗੱਲ ਇਹ ਨਹੀਂ, ਗੱਲ ਤੁਹਾਡੀ ਗੁੰਡਾਗਰਦੀ ਦੀ ਹੈ। ਇਹ ਗੁੰਡਾਗਰਦੀ 1978 ਦੇ ਨਿਰੰਕਾਰੀ ਕਾਂਡ ਦੇ ਵਿੱਚ ਇਹਨਾਂ ਭਿੰਡਰਾਂ ਵਾਲਿਆਂ ਦੇ ਕਹਿ ਲਈਏ ਅੱਤਵਾਦੀਆਂ ਨੇ ਕੀਤੀ ਹੈ ਤੇ ਉੱਥੋਂ ਤੋਂ ਇਹ ਗੁੰਡਾਗਰਦੀ ਦਾ ਜਿਹੜਾ ਨਾਚ ਹੈ ਸ਼ੁਰੂ ਹੋਇਆ 1978 ਤੋਂ। ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੈ ਤਾਂ ਜਾਂ ਜਿਹੜਾ ਅੱਤਵਾਦ ਦੀ ਸ਼ੁਰੂਆਤ ਹੈ ਅਸਲ ਵਿੱਚ ਇੱਥੋਂ ਹੁੰਦੀ ਹੈ। ਹੁਣ ਜਿਹੜਾ ਇਹ ਪਰਿਵਾਰ ਹੈ ਰਾਮ ਲੁਭਾਇਆ, ਇਹਨਾਂ ਦੇ ਪਿਤਾ ਹਰੀ ਰਾਮ, ਮਾਤਾ ਕਰਤਾਰੀ ਤੇ ਬੇਟਾ ਇਹਨਾਂ ਦਾ ਸੁਰੇਸ਼ ਪੌਲ। ਇਹ ਜਿਹੜੀ ਹੱਡ ਬੀਤੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਇਹ ਚਸ਼ਮਦੀਦ ਗਵਾਹ ਹੈ ਉਸ ਵਕਤ ਦਾ, ਜਿਹੜੇ ਕਹਿੰਦੇ ਸੀ ਸ਼ਾਂਤਮਈ ਢੰਗ ਨਾਲ ਗਏ ਸੀ, ਜਾਣੀ ਕਿ ਅਸਲਾ ਲੈ ਕੇ ਗਏ ਸੀ, ਗੁੰਡਾਗਰਦੀ ਕੀਤੀ ਪਹਿਲਾਂ ਤੇ ਫਿਰ ਅਗਲੇ ਦੀ ਸਿਕਿਉਰਿਟੀ ਨੇ ਗੋਲੀਆਂ ਚਲਾ ਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਮੈਂ ਹਿੱਕ ਠੋਕ ਕੇ ਕਹਿਣਾ, ਚੰਗਾ ਕੀਤਾ, ਚੰਗਾ ਕੀਤਾ ਜੇ ਮਾਰੇ, ਕੋਈ ਸ਼ਹੀਦ ਨਹੀਂ ਇਹੋ ਜਿਹੇ ਬੰਦੇ ਸਾਡੇ ਲਈ। ਤੇ ਇਹ ਜਿਹੜੇ ਗੁੰਡਾਗਰਦੀ ਪਹਿਲਾਂ ਕਰਦੇ ਸੀ, ਹੁਣ ਕਰਦੇ ਨੇ, ਮੈਂ ਇਹਨਾਂ ਦੀਆਂ ਪਰਤਾਂ ਖੋਲ੍ਹਣ ਵਾਸਤੇ, ਜੇ ਕਿਸੇ ਕੋਲੇ ਜਵਾਬ ਹੈਗਾ ਭਿੰਡਰਾਂ ਵਾਲੇ ਦੀ ਲਗੌੜ ਕੋਲੇ ਤੇ ਜਾਂ ਟਕਸਾਲੀਆਂ ਕੋਲੇ ਜਾਂ ਖਾਲਿਸਤਾਨੀਆਂ ਕੋਲੇ, ਤਾਂ ਜਵਾਬ ਦੇ ਸਕਦੇ ਹੋ। ਇਹੋ ਜਿਹੇ ਪਰਿਵਾਰ ਜਿਨ੍ਹਾਂ ਨਾਲ ਧੱਕਾ ਹੋਇਆ, ਇਹ ਗਵਾਹ ਨੇ ਉਸ ਵਕਤ ਦੇ। ਜਾਣੀ ਕਿ ਇਹ ਸਾਫ਼ ਹੋ ਗਿਆ ਕਿ ਸ਼ਾਂਤਮਈ ਢੰਗ ਦੇ ਨਾਲ ਨਹੀਂ ਗਏ ਸੀ ਪ੍ਰੋਗਰਾਮ ਰੁਕਵਾਉਣ ਵਾਸਤੇ, ਇਹ ਗੁੰਡਾਗਰਦੀ ਕਰਨ ਵਾਸਤੇ ਅਸਲਾ ਲੈ ਕੇ ਗਏ ਸੀ ਨਾਲ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।